ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ,
ਅੱਜ ਪਿੰਡ ਪੀਰਾਂ ਵਾਲੇ ਮਰਲਿਆਂ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਹੋਈ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬਾਬਾ ਜਗਿੰਦਰ ਸਿੰਘ ਦਾ ਪਰਿਵਾਰ ਤੇ ਕੁਲਦੀਪ ਸਿੰਘ ਤੇ ਸੁੱਖਾ ਸਿੰਘ ਦੀ ਅਗਵਾਈ ਵਿੱਚ ਜਿਹੜੀ ਅੱਜ ਮਨਰੇਗਾ ਦੀ ਟੀਮ ਬਣਨ ਲੱਗੀ ਹੈ। ਬਾਪੂ ਨੂੰ ਬੁਲਾ ਲਓ, ਇੱਧਰ ਸ਼ਾਮਲ ਹੋ ਜਾਣਗੇ। ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮਨਰੇਗਾ ਕਾਨੂੰਨ ਕਿੱਥੋਂ ਪੈਦਾ ਹੋਇਆ। ਇਹ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਤੁਹਾਨੂੰ ਜਾਣਕਾਰੀ ਨਹੀਂ ਹੈ, ਓਨਾ ਚਿਰ ਤੁਸੀਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਬਣਿਆ ਸੀਗਾ, ਜਿਹਦੇ ਵਿੱਚ 1952 ਚ ਲਿਖਿਆ ਗਿਆ ਸੀਗਾ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਤਾਂ 1952 ਦਾ ਕਾਨੂੰਨ ਬਣਿਆ, 2005 ਦੇ ਵਿੱਚ ਉਸ ਕਾਨੂੰਨ ਦੀ ਸੋਧ ਕੀਤੀ, ਤਾਂ 2005 ਦੇ ਵਿੱਚ ਲਿਖਿਆ ਗਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005। ਮਨਰੇਗਾ ਦਾ ਪੂਰੇ ਭਾਰਤ 'ਚ ਕਾਨੂੰਨ ਬਣ ਗਿਆ ਗਰੰਟੀ ਨਾਲ, ਜਿਹਦੇ ਵਿੱਚ ਲਿਖਿਆ ਹਰ ਸਾਲ ਹਰ ਘਰ 'ਚ 25 ਤੋਂ ਲੈ ਕੇ 30,000 ਰੁਪਈਆ ਨਰੇਗਾ ਦਾ ਪੈਸਾ ਬਣਦਾ ਸੀਗਾ ਪੁਰਾਣੇ ਰੇਟ ਦੇ ਹਿਸਾਬ ਤੇ, ਕਿ ਜਿਹੜਾ 100 ਦਿਨ ਦਾ ਕੰਮ ਮਿਲੇ ਤਾਂ ਹਰ ਘਰ 'ਚ 100 ਦਿਨ ਦਾ ਕੰਮ ਗਰੰਟੀ ਨਾਲ ਦੇਣਾ ਸੀਗਾ। 25 ਤੋਂ ਲੈ ਕੇ 30,000 ਰੁਪਈਆ ਸਾਡਾ ਉਹਦਾ ਜਿਹੜਾ ਮਜ਼ਦੂਰੀ ਬਣਨੀ ਸੀ। ਲੇਕਿਨ ਸਰਕਾਰ ਦੇ ਕਰਿੰਦਿਆਂ ਨੇ ਇਹਨੂੰ ਲਾਗੂ ਨਹੀਂ ਹੋਣ ਦਿੱਤਾ। ਉਹਦੀ ਜ਼ਿੰਮੇਵਾਰੀ ਸੀਗੀ, ਸਰਕਾਰ ਨੇ ਕਿਹਾ ਕਿ ਉਹ ਬੰਦਾ ਲਾਗੂ ਕਰਾ ਸਕਦਾ ਜਿਹੜਾ ਹੱਥ ਜੋੜ ਕੇ ਵੋਟ ਮੰਗਣ ਲਈ ਆਉਂਦਾ। ਜਦੋਂ ਉਹ ਹੱਥ ਜੋੜ ਕੇ ਵੋਟ ਮੰਗਣ ਲਈ ਆਉਂਦਾ, ਪਬਲਿਕ ਦੇ ਦਿਲ ਵਿੱਚ ਦਇਆ ਹੁੰਦੀ ਆ, ਤਾਂ ਉਹਦੀ ਚੋਣ ਕਰਦੇ ਆ। ਜਦੋਂ ਚੋਣ ਕਰਕੇ ਉਹ ਜਿੱਤਦਾ ਹੈ, ਤਾਂ ਉਹਨਾਂ ਨੂੰ ਸਾਡੀ ਚੋਣ ਦੇ ਮੁਤਾਬਕ ਸਰਟੀਫਿਕੇਟ ਮਿਲਦਾ, ਫਿਰ ਗੱਡੀਆਂ ਮਿਲਦੀਆਂ, ਫਿਰ ਕੋਠੀਆਂ ਮਿਲਦੀਆਂ, ਫਿਰ 1.5 ਲੱਖ ਰੁਪਈਆ ਤਨਖਾਹ ਵੀ ਮਿਲਦੀ ਆ। ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਆ, ਜਿਨ੍ਹਾਂ ਨੂੰ ਚੁਣ ਕੇ ਭੇਜਿਆ ਹੁੰਦਾ ਤੁਹਾਨੂੰ, ਉਹਨਾਂ ਨੇ ਲੋਕਤੰਤਰ ਚਲਾਉਣਾ ਹੁੰਦਾ। ਉਹਨਾਂ ਦੀ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਆ ਪਿੰਡ ਦਾ ਵਿਕਾਸ, ਲੋਕਾਂ ਦਾ ਵਿਕਾਸ ਕਰਨਾ, ਦੂਸਰੇ ਨੰਬਰ ਤੇ ਲੋਕਾਂ ਦਾ ਰੁਜ਼ਗਾਰ ਲਾਗੂ ਕਰਨਾ, ਤੀਸਰੇ ਨੰਬਰ ਤੇ ਲੋਕਾਂ ਦਾ ਇਨਸਾਫ ਲਾਗੂ ਕਰਨਾ, ਚੌਥੇ ਨੰਬਰ ਤੇ ਲੋਕਾਂ ਦਾ ਸੰਵਿਧਾਨ ਲਾਗੂ ਕਰਨਾ। ਇਹ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਸਾਡੀ ਗਰੀਬੀ ਨੇ, ਸਾਡੀ ਮਜਬੂਰੀ ਨੇ, ਸਾਡੀ ਅਨਪੜ੍ਹਤਾ ਨੇ ਉਹਨਾਂ ਲੋਕਾਂ ਨੂੰ ਸਿਰ ਤੇ ਬਿਠਾ ਲਿਆ। ਲੇਕਿਨ ਜਦੋਂ ਵੋਟ ਪਾਉਣੀ ਅਸੀਂ, ਜਿੱਤਦੇ ਉਹ ਨੇ, ਉਸ ਤੋਂ ਬਾਅਦ ਉਹ ਸਾਨੂੰ ਲੁੱਟਣਾ ਸ਼ੁਰੂ ਕਰ ਦਿੰਦੇ। ਆਹ ਹੁਣ ਪਿੱਛੇ ਜੇ ਵੋਟਾਂ ਪਈਆਂ, ਵੋਟਾਂ ਦੇ ਵਿੱਚ ਤੁਸੀਂ ਦੇਖਿਆ ਜੀ, ਪਿੱਛੇ ਵੀ ਨਿਗਾਹ ਮਾਰੋ, ਅੱਗੇ ਵੀ ਨਿਗਾਹ ਮਾਰਨ ਦੀ ਲੋੜ ਹੈਗੀ ਕਿ ਜਦੋਂ ਉਹ ਲੋਕ ਵੋਟਾਂ ਮੰਗਣ ਆਉਂਦੇ ਨੇ, ਉਦੋਂ ਸਾਡੇ ਬੰਦੇ ਸਫਾਈ ਕਰਦੇ ਨੇ, ਸਾਡੇ ਬੰਦੇ ਟੈਂਟ ਲਾਉਂਦੇ ਆ, ਸਾਡੇ ਬੰਦੇ ਕੁਰਸੀਆਂ ਡਾਹੁੰਦੇ ਆ, ਸਾਡੇ ਬੰਦੇ ਹੀ ਲੋਕਾਂ ਨੂੰ ਇਕੱਠਿਆਂ ਕਰਦੇ ਆ, ਸਾਡੇ ਬੰਦੇ ਹੀ ਲੜਾਈ 'ਚ ਅੱਗੇ ਹੁੰਦੇ ਨੇ, ਸਾਡੇ ਹੀ ਬੰਦੇ ਨਾਅਰੇ ਲਾਉਂਦੇ ਨੇ, ਸਾਡੇ ਹੀ ਬੰਦੇ ਭੰਗੜਾ ਪਾਉਂਦੇ ਨੇ। ਇੰਝ ਭੰਗੜਾ ਪਾਉਂਦੇ ਆ ਜਿਵੇਂ ਬਾਂਦਰ ਮੇਲਿਆਂ 'ਚ ਨੱਚਦਾ। ਕਦੀ ਵੇਖਿਆ ਬਾਂਦਰ ਮੇਲਿਆਂ 'ਚ ਨੱਚਦਾ? ਇਵੇਂ ਨੱਚਦੇ ਆ ਨਾ। ਤਾਂ ਜਦੋਂ ਹਾਰ ਪਾਉਂਦੇ ਆ, ਲੱਡੂਆਂ ਨਾਲ ਤੋਲਦੇ ਨੇ ਤੇ ਉਸ ਤੋਂ ਬਾਅਦ ਵੋਟ ਪਾਉਂਦੇ ਆ। ਸਾਡੀ ਵੋਟ ਦੀ ਜਿਹੜੀ ਤਾਕਤ ਦੇ ਮੁਤਾਬਕ ਔਰ ਗਿਣਤੀ ਦੇ ਮੁਤਾਬਕ ਉਹਨਾਂ ਨੂੰ ਸਰਟੀਫਿਕੇਟ ਮਿਲਦਾ। ਜਦੋਂ ਸਰਟੀਫਿਕੇਟ ਮਿਲ ਜਾਂਦਾ ਤਾਂ ਉਹ ਪੱਕੇ ਹੋ ਕੇ ਕੁਰਸੀ ਤੇ ਬਹਿੰਦੇ ਆ, ਘੁੱਟ ਕੇ ਫੜ ਲੈਂਦੇ ਕੁਰਸੀ ਨੂੰ। ਤੇ ਕੰਮ ਕੀ ਕਰਦੇ ਆ? ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਸਾਡੀ ਸਰਕਾਰ ਦੇਗੀ। ਕਦੋਂ ਦੇਗੀ? 4 ਸਾਲ 6 ਮਹੀਨਿਆਂ ਬਾਅਦ ਦੇਗੀ, ਜਦੋਂ ਦੁਬਾਰਾ ਵੋਟ ਲੈਣੀ ਹੈ ਨਾ। ਤਾਂ ਦੂਸਰੇ ਨੰਬਰ ਤੇ ਉਹਨਾਂ ਦਾ ਜਿਹੜੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੁੰਦੀ, ਸਾਡੀ ਵੋਟ ਦੇ ਨਾਲ 1.5 ਲੱਖ ਰੁਪਈਆ ਤਨਖਾਹ ਲੱਗ ਜਾਂਦੀ ਹੈ। ਸਾਡੀ ਵੋਟ ਦੇ ਨਾਲ ਤਨਖਾਹ ਲੱਗਦੀ ਤੇ ਸਾਡੀ ਜੇਬ 'ਚੋਂ ਹੀ ਤਨਖਾਹ ਜਾਂਦੀ ਹੈ। ਹੁਣ ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ ਵੀ ਉਹ ਤਨਖਾਹ ਸਾਡੀ ਜੇਬ 'ਚੋਂ ਕਿਵੇਂ ਜਾਂਦੀ ਹੈ। ਜਦੋਂ ਤੁਸੀਂ ਕੱਪੜਾ ਲੈਂਦੇ ਹੋ, ਉਹਦਾ ਟੈਕਸ ਕੱਟਿਆ ਜਾਂਦਾ, ਜੁੱਤੀ ਲੈਂਦੇ ਹੋ, ਟੈਕਸ ਕੱਟਿਆ ਜਾਂਦਾ, ਸੌਦਾ ਲੈਂਦੇ ਹੋ, ਟੈਕਸ ਕੱਟਿਆ ਜਾਂਦਾ, ਸਮਾਨ ਲੈਂਦੇ ਹੋ, ਟੈਕਸ ਕੱਟਿਆ ਜਾਂਦਾ, ਪੈਟਰੋਲ ਡੀਜ਼ਲ ਲੈਂਦੇ ਹੋ, ਟੈਕਸ ਕੱਟਿਆ ਜਾਂਦਾ, ਵਹੀਕਲ ਲੈਂਦੇ ਹੋ, ਟੈਕਸ ਕੱਟਿਆ ਜਾਂਦਾ। ਉਹ ਜਾਂਦਾ ਸਰਕਾਰ ਦੇ ਖਜ਼ਾਨੇ 'ਚ। ਸਰਕਾਰ ਦੇ ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਨੇ। ਜਿਹੜੇ ਚੁਣੇ ਹੋਏ ਆ, ਉਹ ਵੀ ਪਬਲਿਕ ਦੇ ਪੈਸੇ ਦੀ ਤਨਖਾਹ ਲੈਂਦੇ ਆ ਤੇ ਪਬਲਿਕ ਦੇ ਕੰਮ ਕਰਨ ਦੇ ਸੇਵਾਦਾਰ ਹੁੰਦੇ ਨੇ। ਤੇ ਜਿਹੜੇ ਦਫ਼ਤਰਾਂ 'ਚ ਬੈਠੇ ਹੋਏ ਆ, ਉਹ ਵੀ ਜਿਹੜੇ ਆ ਪਬਲਿਕ ਦੇ ਟੈਕਸ 'ਚੋਂ ਤਨਖਾਹ ਲੈਂਦੇ ਆ ਤੇ ਦਫ਼ਤਰਾਂ 'ਚ ਬੈਠੇ ਪਬਲਿਕ ਦਾ ਕੰਮ ਕਰਨ ਲਈ ਬੈਠੇ ਹੁੰਦੇ ਨੇ। ਉਹ ਪਬਲਿਕ ਦੇ ਮੁਲਾਜ਼ਮ ਤੇ ਨੌਕਰ ਹੁੰਦੇ ਨੇ, ਲੇਕਿਨ ਉਹ ਚੁਣੇ ਹੋਏ ਜ਼ਿੰਮੇਵਾਰ ਤੇ ਜਿਹੜੇ ਦਫ਼ਤਰਾਂ 'ਚ ਬੈਠੇ ਹੋਏ ਆ, ਉਹ ਸਾਡੀ ਰਲ ਕੇ ਲੁੱਟ ਕਰਦੇ ਆ, ਲੁੱਟ ਕਰਦੇ ਆ। ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਇਹ ਤਾਂ ਵੋਟ ਮੰਗਣ ਦੇ ਲਾਇਕ ਵੀ ਨਹੀਂ ਹੈਗੇ ਸੀ, ਕਿਸੇ ਘਰਾਂ 'ਚ ਵੀ ਨਹੀਂ ਆਏ ਸੀ, ਹੈ ਨਾ? ਕਿਸੇ ਘਰ 'ਚ ਨਹੀਂ ਆਏ। ਅਸੀਂ ਪਹਿਲੀਆਂ ਸਰਕਾਰਾਂ ਤੋਂ ਦੁਖੀ ਸੀਗੇ, ਅਕਾਲੀ ਤੋਂ, ਕਾਂਗਰਸ ਤੋਂ ਅਸੀਂ ਦੁਖੀ ਸੀਗੇ ਕਿ ਇਹ ਹਰ ਵੇਲੇ ਜਦੋਂ ਆਉਂਦੇ ਨੇ ਤੇ ਸਾਨੂੰ ਝੂਠ ਤੂਫਾਨ ਬੋਲ ਕੇ ਚਲੇ ਜਾਂਦੇ ਆ। ਤੇ ਅਸੀਂ ਉਹ ਕੇਜਰੀਵਾਲ ਦਿੱਲੀ 'ਚ ਬੈਠਾ, ਅਸੀਂ ਉਹਦੇ ਇਹ ਸੋਸ਼ਲ ਮੀਡੀਆ 'ਚ, ਮੀਡੀਆ 'ਚ ਭਾਸ਼ਣ ਸੁਣਦੇ ਹੀ, "आप आम आदमी हैं, हम भी आम आदमी हैं, हमको वोट डालो, ना हम गनमैन लेंगे, ना हम गाड़ी लेंगे, है ना, आपका काम करेंगे।" ਉਹ ਸਭ ਤੋਂ ਵੱਡਾ ਫਰਾਡ ਨਿਕਲਿਆ। ਉਹਨੂੰ ਤਾਂ ਜਲਦੀ ਜੇਲ੍ਹ 'ਚ ਜਾਣਾ ਪਿਆ।
ਹੈ ਨਾ, ਜਲਦੀ ਲੁੱਟ ਕਰਨ ਦੇ ਵਿੱਚ ਜਲਦੀ ਜੇਲ੍ਹ ਜਾਣਾ ਪੈ ਗਿਆ। ਹੁਣ ਉਹ ਹੈਲੀਕਾਪਟਰ ਤੋਂ ਬਿਨਾਂ ਤੁਰਦਾ ਨਹੀਂ ਤੇ ਗਨਮੈਨ ਪਤਾ ਨਹੀਂ ਕਿੰਨੇ ਕੁ ਹੈਗੇ ਆ। ਉਹੋ ਜਿਹਾ ਉਹ ਜਿਹੜਾ ਡਰਾਮਾ ਕਰਨ ਵਾਲਾ ਭਗਵੰਤ ਮਾਨ ਸੀਗਾ, ਹੈ ਨਾ, ਉਹ ਵੇਖ ਕੇ ਆਪ ਆਮ ਆਦਮੀ ਏ, ਆਪ ਕੀ ਸਰਕਾਰ ਬਣੀ, ਅਸੀਂ ਭਰੋਸੇ 'ਚ ਆ ਗਏ, ਸਾਡਾ ਨਾਮ ਲੈ ਲਿਆ ਉਹਨੇ ਤੇ ਆਪ ਕੀ ਸਰਕਾਰ ਆ, ਤਾਂ ਅਸੀਂ ਵੋਟ ਪਾ ਬੈਠੇ ਆ। ਹੁਣ ਉਹਨੇ ਸਾਡਾ ਨਰੇਗਾ ਠੱਪ ਕਰ ਦਿੱਤਾ। ਇਹ ਦੂਸਰੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਰਕਾਰ ਨੇ, ਹੈ ਨਾ। ਲੋਕਾਂ ਨੇ ਵੇਖ ਕੇ ਐਮਪੀ ਦੀ ਵੋਟ ਨਹੀਂ ਪਾਈ ਹੈ ਤੇ ਹੁਣ ਉਹ ਲੋਕਾਂ ਨੂੰ ਦੋਸ਼ ਦਿੰਦੇ ਫਿਰਦੇ ਆ। ਵੋਟ ਮੰਗਣ ਦਾ ਤਾਂ ਤੁਹਾਨੂੰ ਨਹੀਂ ਵੱਲ ਹੈਗਾ, ਹੈ ਨਾ? ਤੇ ਜਦੋਂ ਤੁਹਾਨੂੰ ਵੋਟ ਮੰਗਣ ਦਾ ਵੱਲ ਹੀ ਨਹੀਂ ਤੇ ਹੁਣ ਸਾਡਾ ਨਰੇਗਾ ਠੱਪ ਕੀਤਾ ਹੋਇਆ, ਪਰ ਨਰੇਗਾ ਸਾਡਾ ਚੱਲੇਗਾ। ਇਹ ਭਗਵੰਤ ਮਾਨ ਨੂੰ ਚੈਲੰਜ ਆ। ਨਰੇਗਾ ਸਾਡਾ ਅਧਿਕਾਰ ਹੈ, ਸਾਡਾ ਕਾਨੂੰਨ ਹੈ, ਇਹ ਤੇਰੇ ਬਾਪ ਦਾ ਨਹੀਂ ਹੈ ਕਿ ਜਦੋਂ ਮਰਜ਼ੀ ਚਲਾ ਦੀਂ ਤੇ ਜਦੋਂ ਮਰਜ਼ੀ ਬੰਦ ਕਰਾ ਦੀਂ ਤੇ ਚੱਲੂਗਾ। ਇਹ ਸੈਂਟਰ ਦਾ ਕਾਨੂੰਨ ਆ। ਹਾਲੇ ਤਾਂ ਸਾਡਾ ਸ਼ੁਰੂਆਤ ਆ, ਲੋਕੀ ਝੋਨਾ 'ਚ ਵੜੇ ਆ, ਹੁਣ ਤਾਲ 'ਚ ਵੜੇ ਆ। ਅੱਜ ਵੀ ਅਸੀਂ ਫਿਰੋਜ਼ਪੁਰ ਬੀਡੀਓ ਬਲਾਕ ਦੇ ਵਿੱਚ ਚੇਤਾਵਨੀ ਦੇ ਆਏ ਆ, ਨਾਲ ਏਡੀਸੀ ਨੂੰ ਵੀ ਦੇ ਆਏ ਆ। ਤਾਂ ਅਜੇ ਦੋ ਬਲਾਕਾਂ ਦੇ ਵਿੱਚ ਹੋਰ ਵੀ ਆਪਾਂ ਜਾਣਾ, ਉਸ ਤੋਂ ਬਾਅਦ ਵੱਡੇ ਘਿਰਾਓ ਦੀ ਗੱਲ ਕਰਨੀ ਹੈ। ਅੱਜ ਸਾਡੇ ਵਿੱਚ ਪੀਰਾਂ ਵਾਲੇ ਦੇ ਵਿੱਚ ਮੇਟ ਲਿਖਣ ਦਾ ਕੰਮ ਕਿਹੜੇ ਕਰਨਗੇ? ਕੀ ਨਾਮ ਸੀ ਕੁੜੀ ਦਾ?
ਆਪਣਾ
ਸੀਮਾ ਰਾਣੀ। ਤੇ ਨਾਲ ਉਹਨਾਂ ਦੇ ਸਾਡੀ ਅੰਜੂ ਕੁਲਦੀਪ ਦੇ ਘਰ ਦੀ ਸਪੋਰਟ ਕਰੇਗੀ, ਵਿੱਚ ਸੁੱਖਾ ਸਾਡਾ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਨਾਲ ਸਾਥ ਦੇਗਾ। ਇੱਕ ਸਾਡੀ ਕਮੇਟੀ ਬਣ ਜੇਗੀ ਤੇ ਜਿਹੜੇ ਪਹਿਲੇ ਜਿਹੜੀ ਪਾਰਟੀ ਦੇ ਗੱਦਾਰ ਲੀਡਰ ਆ, ਉਹ ਬਿਲਕੁਲ ਸਾਫ਼ ਕਰਾਂਗੇ। ਹੋ ਸਕਦਾ ਆਪਾਂ ਨੂੰ ਪਾਰਟੀਆਂ ਇੱਥੇ ਜਿੰਨੀਆਂ ਮਰਜ਼ੀ ਖੜ੍ਹੀਆਂ ਕਰਨੀਆਂ ਪੈਣ ਔਰ ਮਨਰੇਗਾ ਦਾ ਕੰਮ ਜਿਹੜੇ ਅਸਲੀ ਮਜ਼ਦੂਰ ਨੇ ਹੱਕਦਾਰ, ਉਹਨਾਂ ਨੂੰ ਦਵਾਵਾਂਗੇ ਤੇ ਜਿਹੜੇ ਪਾਰਟੀ ਦੇ ਗੱਦਾਰ ਨੇ ਮੇਟ ਬਣੇ ਹੋਏ, ਉਹ ਸਾਰੇ ਸਾਫ਼ ਕਰ ਦਿਆਂਗੇ। ਅੱਜ ਉਹਨਾਂ ਦਾ ਜਾਮ ਲੱਗਿਆ ਹੈ, ਅੱਜ ਉਹਨਾਂ ਨੂੰ ਟੈਨਸ਼ਨ ਹੋਈ ਪਈ ਕਿ ਬੱਗਾ ਸਿੰਘ ਨਾਲ ਰਹਿੰਦੇ ਸੀਗੇ ਤੇ ਸਾਡਾ ਕੰਮ ਨਹੀਂ ਰੁਕਦਾ, ਹੁਣ ਬੱਗਾ ਸਿੰਘ ਨੂੰ ਧੋਖਾ ਦੇ ਆਏ ਆ ਤੇ ਹੁਣ ਧੱਕੇ ਨਾਲ ਵੜਦੇ ਆ। ਆਪਾਂ ਹੁਣ ਵੜਨ ਨਹੀਂ ਦੇਣਾ, ਵੜਨ ਦੇਣਾ ਵੀ ਨਹੀਂ ਹੈ। ਤੁਹਾਡੇ ਚੋਂ ਵੀ ਮੈਂ ਕਹਾਂਗਾ ਕਿ ਜਿਹੜੇ ਤੁਹਾਨੂੰ ਚੁਣਿਆ ਨਾ, ਜੇ ਤੁਹਾਡਾ ਵੀ ਚੋਂ ਮਨ 'ਚ ਹੋਇਆ ਨਾ ਵੀ ਬੱਗੇ ਦਾ ਹੁਣ ਲੋੜ ਨਹੀਂ ਹੈਗੀ, ਸਾਡਾ ਹੁਣ ਕੰਮ ਸਿੱਧਾ ਚੱਲਣਾ ਪਿਆ, ਇਹ ਤੁਹਾਡਾ ਵੀ ਨੰਬਰ ਲੱਗ ਜੂਗਾ। ਕਿਉਂ ਬਈ?
ਸਹੀ ਗੱਲ ਹੈ, ਸਹੀ ਗੱਲ, ਸਹੀ ਹੈ।
ਨੰਬਰ ਲੱਗ ਜੂਗਾ।
ਸਰਦਾਰਾਂ ਦਾ ਤਾਂ ਫਿਰ ਮਹਿੰਗਾ।
ਕਿਉਂ ਬਈ?
ਬਿਲਕੁਲ ਜੀ।
ਇਸ ਵਾਸਤੇ ਇਮਾਨਦਾਰੀ ਨਾਲ ਕੰਮ ਕਰਨਾ, ਜ਼ਿੰਮੇਵਾਰੀ ਨਾਲ ਕੰਮ ਕਰਨਾ, ਠੀਕ ਆ, ਕੰਮ ਕਰੋ। ਜੋ ਕੰਮ ਕਰਦਾ ਬੰਦਾ, ਉਹ ਲੋਕਾਂ ਨੂੰ ਦਿਸਦਾ ਵੀ। ਮੈਂ ਨਹੀਂ ਕਹਿੰਦਾ ਲੋਕ ਮਾੜੇ ਆ, ਲੋਕ ਬਹੁਤ ਚੰਗੇ ਆ। ਮੈਨੂੰ ਲੈ ਜਾਂਦੇ ਸੀ ਪੁਲਿਸ ਵਾਲੇ ਚੱਕ ਕੇ। 2010 ਦੇ ਵਿੱਚ ਤਾਂ ਕਮਾਲ ਹੀ ਕਰ ਦਿੱਤੀ ਲੋਕਾਂ ਨੇ। ਉਹ ਬੁਲਡੋਜ਼ਰ ਫੇਰਿਆ ਸਿੱਖਾਂ ਦੀ ਬਸਤੀ 'ਚ, ਉੱਥੇ ਬੱਗਾ ਸਿੰਘ ਨੇ ਐਕਸ਼ਨ ਲਿਆ, ਬੱਗਾ ਸਿੰਘ ਨੂੰ ਜੇਲ੍ਹ ਲੈ ਕੇ ਚੱਕ ਕੇ ਲੋਕਾਂ ਨੇ ਪੂਰਾ ਫਿਰੋਜ਼ਪੁਰ ਜਾਮ ਕਰਕੇ ਮੈਨੂੰ ਬਾਹਰ ਕਢਾਇਆ, ਤੀਜੇ ਦਿਨ ਕਢਾਇਆ। ਲੋਕ ਵੇਖਦੇ ਆ ਕੰਮ ਵੀ ਲੋਕ ਕਿਹੜਾ ਬੰਦਾ ਸਾਡਾ ਕੰਮ ਕਰਦਾ। ਲੋਕ ਇੰਨੇ ਮਾੜੇ ਨਹੀਂ ਹੈਗੇ, ਲੋਕ ਬਹੁਤ ਦਿਆਲੂ ਨੇ, ਬਹੁਤ ਸਮਝਦਾਰ ਨੇ। ਉਹ ਪੁਰਾਣੀਆਂ ਗੱਲਾਂ ਗਈਆਂ। ਸੁੱਖਾ ਸਿੰਘ, ਅੱਜ ਖੇਤਾਂ ਦੇ ਵਿੱਚੋਂ ਦੀ ਲੰਘਦੇ ਹੋ, ਕੀ ਦਿਸਦਾ ਹਰਾ ਹਰਾ ਜਿਹਾ? ਝੋਨਾ ਦਿਸਦਾ ਹੈ ਨਾ? ਇਹ ਸਾਰਿਆਂ ਨੂੰ ਪਤਾ ਨਾ, ਝੋਨਾ ਲੱਗਿਆ ਤੇ ਝੋਨਾ ਹੀ ਦਿਸਣਾ। ਕਦੀ ਐਵੇਂ ਹੋਇਆ ਕਿ ਝੋਨਾ ਲੱਗਿਆ ਕਣਕ ਬੀਜੀ ਹੈ? ਨਹੀਂ ਐਵੇਂ ਹੁੰਦਾ। ਤਾਂ ਫਿਰ ਐਵੇਂ ਵੀ ਨਹੀਂ ਹੁੰਦਾ ਕਿ ਜਿਹੜਾ ਲੋਕਾਂ ਨੂੰ ਦਿਸਦਾ ਹੋਵੇ, ਸਾਡੇ ਲਈ ਲੜਦਾ, ਸਾਡੇ ਲਈ ਹੱਕਾਂ ਲਈ ਕੰਮ ਕਰਦਾ, ਤੇ ਲੋਕ ਵੀ ਕਦੀ ਮੂੰਹ ਨਹੀਂ ਫੇਰਦੇ ਹੈਂ। ਲੋਕ ਵੀ ਜਿਹੜੇ ਹੈਗੇ ਆ ਚਲਾ ਲੈਂਦੇ। ਇਹ ਠੀਕ ਆ ਕਿ ਸਾਡੇ ਵਿੱਚੋਂ 90-95% ਗੱਦਾਰ ਲੋਕ ਨੇ, ਹੈਨਾ? ਉਹ ਕਹਿੰਦੇ ਲੈ ਕੰਮ ਸੂਤਰ ਆ ਗਿਆ, ਹੁਣ ਬੱਗਾ ਸਿੰਘ ਦੀ ਲੋੜ ਨਹੀਂ। ਪਰ ਉਹਨਾਂ ਬਾਰੇ ਵੀ ਮੈਂ ਜਾਣਕਾਰੀ ਦਊਂਗਾ। ਬਾਬਾ ਜੀ, ਜਿਹੜੇ ਮੱਝ ਗਾਂ ਵੇਚਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਦਲਾਲ, ਹੈਨਾ? ਇਵੇਂ ਹੈ ਨਾ? ਆ ਜਿਹੜੇ ਪਲਾਟ ਖਰੀਦ ਉਧਰ ਉਧਰ ਸੌਦਾ ਕਰਾਉਂਦੇ ਆ, ਕੀ ਕਹਿੰਦੇ ਆ? ਦਲਾਲ। ਆ ਮਸ਼ੀਨਰੀ ਜਦੋਂ ਵੇਚਦੇ, ਇਧਰੋਂ ਲੈਂਦੇ ਆ, ਕੀ ਕਹਿੰਦੇ ਆ? ਦਲਾਲ। ਤੇ ਮੇਰੇ ਆਗੂ ਜਿਹੜੇ ਚੁਣੇ ਹੋਏ ਸੀ, ਕੁਛ ਪਰਸੈਂਟ ਉਹ ਵੀ ਦਲਾਲ ਬਣ। ਉਹ ਉਹਨਾਂ ਦਾ ਕੀ ਕੰਮ ਆ? ਹਾਜ਼ਰੀਆਂ ਲਾਈਆਂ ਸਾਡੇ ਪੈਸੇ ਦੀਆਂ, ਉਹ ਪੈਸੇ ਕਢਾ ਕੇ ਖਜ਼ਾਨੇ ਚੋਂ ਦਿੱਤੇ, ਉਹਦੇ ਖਾਤੇ ਚੋਂ, ਤੇ ਆਹ ਲੈ ਫੜੋ ਜੀ, ਆਹ ਲੈ ਫੜੋ ਜੀ, ਇੰਨੇ ਪੈਸੇ ਰੱਖ ਲਓ, ਸਾਡਾ ਮਸਤੌਲ ਕਢਾ ਦਿਓ। ਇਹ ਵੀ ਤਾਂ ਦਲਾਲ ਬਣ ਗਏ। ਇਹ ਬਿਰਾਦਰੀ ਦੇ ਦਲਾਲ ਆ, ਹੈਨਾ? ਇਹ ਦਲਾਲ ਜਿਹੜੇ ਹੈਗੇ ਆ, ਉਹ ਸਾਫ਼ ਹੋ ਗਿਆ, ਮੌਕਾ ਆ ਗਿਆ। ਬਾਕੀ ਦੇ ਰਹਿ ਜਾਣਗੇ, ਜਿਹੜੇ ਸਰਪੰਚ ਆਣਗੇ, ਬਾਕੀ ਦੇ ਵੀ ਸਾਫ਼ ਕਰ ਦੇਣਗੇ, ਹੈਨਾ? ਤੇ ਨਵੀਂ ਟੀਮ ਬਣਾਈ ਆ, ਮੈਨੂੰ ਉਮੀਦ ਆ ਪੂਰੀ। ਬਾਬਾ ਜੋਗਿੰਦਰ ਸਿੰਘ ਜੀ, ਆਪਣੀ ਕਿਤੇ ਲੜਾਈ ਨਾ ਹੋ ਜਾਏ ਕਿ ਨਹੀਂ?
ਨਹੀਂ।
ਵੀ ਬਾਅਦ ਚ ਤੂੰ ਵੀ ਆ ਪੈਸਿਆਂ ਦੀਆਂ ਹਾਜ਼ਰੀਆਂ ਪਾ ਕੇ ਉਹ ਉਹਨਾਂ ਨੂੰ ਦੇ ਰਹੇ ਆ ਜੀ।
ਨਹੀਂ ਜੀ ਨਹੀਂ, ਤੇਰਾ ਚਾਹੀਦਾ ਇਹ ਜਿਹਾ ਨਾ ਕੰਮ ਨਿਹੰਗ ਸਿੰਘ ਨੇ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਸੁੱਚਾ ਕੰਮ ਕਰੋ ਤੇ ਇਹ ਨਰੇਗਾ ਆਪਾਂ ਦੂਰ ਤੱਕ ਚਲਾਉਣੀ ਹੈ।
ਨਿਹੰਗ ਸਿੰਘ ਤਾਂ ਨਹੀਂ ਕਰੂਗਾ, ਹੋ ਸਕਦੇ ਆ ਦੋ ਕੁ ਬੰਦੇ ਵਿੱਚ ਮੈਨੂੰ ਦਿਸਦੇ ਆ।
ਨਹੀਂ, ਨਹੀਂ, ਨਹੀਂ।
ਕਲਟੀ ਪਲਟੀ ਮਾਰਨੀ ਆ।
ਲੈ ਕਹਿੰਦਾ ਪ੍ਰਦੀਪ ਇਹ ਜਾਂਦਾ ਕੋਈ
ਪਤਾ ਲੱਗ ਜਾਏਗਾ।
ਹਾਂ, ਲੱਗ ਜਾਏਗਾ।
ਲੱਗ ਜਾਏਗਾ।
ਲੈ ਵੀ ਮੇਰਾ ਬੇਬੇ ਬਾਪੂ ਮੇਰੇ ਨਾਲ ਆ, ਮੈਨੂੰ ਭਰੋਸਾ। ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਤੁਰੇ ਜਾਂਦੇ ਕਹੋ ਵੀ ਬੱਗਾ ਸਿੰਘ ਆ ਗਿਆ ਪਿੰਡ 'ਚ। ਅੱਜ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹਨਾਂ ਨੂੰ ਕੰਮ ਨਹੀਂ ਦੇਣਾ। ਮੇਟਾਂ ਨੂੰ ਛੱਡੋ, ਇੱਧਰ ਆ ਕੇ ਨਾਮ ਲਿਖਾਓ। ਤੁਰੇ ਤੁਰੇ ਜਾਂਦੇ ਜਾਓ, ਬੈਂਕ ਖਾਤੇ ਦੀ ਫੋਟੋਕਾਪੀ, ਆਧਾਰ ਕਾਰਡ ਦੀ ਫੋਟੋਕਾਪੀ, ਜੌਬ ਕਾਰਡ ਨਹੀਂ ਹੈਗਾ, ਉਹ ਉਹਨਾਂ ਨੱਪ ਕੇ ਰੱਖਿਆ, ਉਹ ਆਪਾਂ ਨੈੱਟ ਤੋਂ ਚੱਕ ਲਾਂਗੇ, ਨਹੀਂ ਤਾਂ ਦਫ਼ਤਰ ਤੋਂ ਲਿਸਟ ਕਢਾ ਦਿਆਂਗੇ, ਸ਼ੁਰੂ ਕਰ ਦਿਆਂਗੇ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।